ਤੇਰੀ ਥਾਪੀ ਖਾਲਸੇ ਨੂੰ ਬਾਜਾ ਵਾਲਿਆ ਸਿੰਘ ਸਿੱਧ ਕੋਨੀ ਢੋਲਦੇ ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ ਸਿੰਘ ਸਿੱਧ ਕੋਨੀ ਢੋਲਦੇ ਸੂਰਾ ਸੋ ਪਹਿਚਾਨੀਏ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਲਰੇ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੇ ਪੁਰਜਾ ਪੁਰਜਾ ਕੱਟ ਮਰੇ ਆ ਵਾਏ ਗੁਰੂ ਕਾਬੂ ਨਾ ਸਾਡੇ ਖੇਤ ਸਿੰਘ ਸਿੱਧਾ ਕੋਨੀ ਡੋਲਦੇ ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ ਸਿੰਘ ਸਿੱਧਾ ਕੋਨੀ ਡੋਲਦੇ ਵਾਹ ਗੁਰਜੀ ਦਾ ਖਾਲਸਾ ਵਾਹ ਗੁਰਜੀ ਕੀ ਤਾਹ ਹੋਰ ਕੋਈ ਸ਼ਬਦ ਸੁਣਾਣਾ ਚਾਹੂੰ ਅਸੀਂ ਪਰ ਪਰ ਜਾਮ ਪਿਆ ਹਦੀਏ ਨੀ ਸੂਈਆਂ ਦੇ ਨੱਕੇ ਸਾਨੂੰ ਵੱਲ ਹਰ ਮੰਦਰ ਜਾਂਦਿਆਂ ਨੀ ਅੱਜ ਕਿਹੜਾ ਡੱਕੇ ਅਸੀਂ ਖੰਡੇ 18 ਸੇਰ ਦੇ ਐਵੇਂ ਨੀ ਚੱਕੇ बोले सो निहार जकारा लावे सूरमा रण ਵਿੱਚ खंडा खड़कावे सूरमा बोले सो निहार जकारा लावे सूरमा रण ਵਿੱਚ खंडा खड़कावे सूरमा बाबा दीप सिंह ਨਾਲ ਹੋਣੀ ਲੜਦੀ ਸੀ ਸਣੀ ਚੜਾਉਣ ਦੇਣਾ ਗੱਲ ਕਰਦੀ ਸੀ ਸੀ ਸਣੀ ਚੜਾਉਣ ਦੇਣਾ ਗੱਲ ਕਰਦੀ ਉਹ ਹੱਸ ਹੱਸ ਹੋਣੀ ਨੂੰ ਡਰਾਵੇ ਸੂਰਮਾ ਜੀ ਡਰਾਵੇ ਸੂਰਮਾ ਬੋਲੇ ਸੋ ਨਿਹਾਰ ਜਕਾਰਾ ਲਾਵੇ ਸੂਰਮਾ ਬੋਲੇ ਸੋ ਨਿਹਾਰ ਜਕਾਰਾ ਲਾਵੇ ਸੂਰਮਾ ਬਾਪ ਮਗਲਾਂ ਦੇ ਨਾਲ ਬਾਬਾ ਮੱਥਾ ਲਾ ਗਿਆ ਮੁਗਲਾਂ ਦੇ ਨਾਲ ਬਾਬਾ ਮੱਥਾ ਲਾ ਗਿਆ ਜੀ ਮੁਗਲਾਂ ਦੇ ਨਾਲ ਮੱਥਾ ਲਾਵੇ ਸੂਰਮਾ ਜੀ ਮੱਥਾ ਲਾਵੇ ਸੂਰਮਾ ਬੋਲੇ ਸੋਨਹਾਰ ਜਕਾਰਾ ਲਾਵੇ ਸੂਰਮਾ ਬੋਲੇ ਸੋਨਹਾਰ ਜਕਾਰਾ ਲਾਵੇ ਸੂਰਮਾ ਤੇਰੀ ਥਾਪੀ ਖਾਲਸੇ ਨੂੰ ਬਾਜਾ ਵਾਲਿਆ ਸਿੰਘ ਸਿੱਧ ਕੋਨੀ ਢੋਲਦੇ ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ ਸਿੰਘ ਸਿੱਧ ਕੋਨੀ ਢੋਲਦੇ ਅਸੂਰਾ ਸੋ ਪਹਿਚਾਨੀਏ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਲਰੇ ਦੀਨ ਕੇ ਹੇਤ ਪੁਰਜਾ ਪੁਰਜਾ ਘੱਟ ਮਰੇ ਪੁਰਜਾ ਪੁਰਜਾ ਘੱਟ ਮਰੇ ਵਾਹਿਗੁਰੂ ਕਾਬੂ ਨਾ ਛਾਡੇ ਖੇਤ ਸਿੰਘ ਸਿੱਧਾ ਕੋਨੀ ਡੋਲਦੇ ਤੇਰੀ ਥਾਪੀ ਖਾਲਸੇ ਨੂੰ ਕਲਗੀਆਂ ਵਾਲਿਆ ਸਿੰਘ ਸਿੱਧਾ ਕੋਨੀ ਡੋਲਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੋਰ ਕੋਈ ਸ਼ਬਦ ਸੁਣਾਣਾ ਚਾਹੋ ਅਸੀਂ ਪਾਰ ਪਾਰ ਜਾਮ ਪਿਆ ਦੀਏ ਨੀ ਸੂਈਆਂ ਦੇ ਨੱਕੇ ਸਾਨੂੰ ਵੱਲ ਹਰਮੰਦਰ ਜਾਂਦਿਆਂ ਨੀ ਅੱਜ ਕਿਹੜਾ ਡੱਕੇ ਅਸੀਂ ਖੰਡੇ ਠਾਰਾਂ ਸੇਰਦੇ ਐਵੇਂ ਨੀ ਚੱਕੇ ਬੋਲੇ ਸੋ ਨਿਹਾਰ ਚਕਾਰਾ ਲਾਵੇ ਸੂਰਮਾ ਰਾਣ ਹਵੇਤ ਖੰਡਾ ਖੜਕਾਵੇ ਸੂਰਮਾ बोले सो निहार जकारा लावे सूरमा रणहवेच खंडा खड़कावे सूरमा बाबा दीप सिंह नाल होनी लड़ती सीसनी चढ़ावण देना गल करदी ਸੀ ਸਣੀ ਚੜਾਉਣ ਦੇਣਾ ਗੱਲ ਕਰਦੀ ਓ ਹੱਸ ਹੱਸ ਹੋਣੀ ਨੂੰ ਡਰਾਵੇ ਸੂਰਮਾ ਜੀ ਡਰਾਵੇ ਸੂਰਮਾ ਬੋਲੇ ਸੋ ਨਿਹਾਰ ਜਕਾਰਾ ਲਾਵੇ ਸੂਰਮਾ ਬੋਲੇ ਸੋ ਨਿਹਾਰ ਜਕਾਰਾ ਲਾਵੇ ਸੂਰਮਾ ਬਾਬਾ ਦੀਪ ਸਿੰਘ ਜੰਗ ਵਿੱਚ ਆ ਗਿਆ ਮੁਗਲਾਂ ਦੇ ਨਾਲ ਬਾਬਾ ਮੱਥਾ ਲਾ ਗਿਆ ਮੁਗਲਾਂ ਦੇ ਨਾਲ ਬਾਬਾ ਮੱਥਾ ਲਾ ਗਿਆ ਜੀ ਮੁਗਲਾਂ ਦੇ ਨਾਲ ਮੱਥਾ ਲਾਵੇ ਸੂਰਮਾ ਜੀ ਮੱਥਾ ਲਾਵੇ ਸੂਰਮਾ ਬੋਲੇ ਸੋਨਹਾਰ ਜਕਾਰਾ ਲਾਵੇ ਸੂਰਮਾ ਬੋਲੇ ਸੋਨਹਾਰ ਜਕਾਰਾ ਲਾਵੇ ਸੂਰਮਾ